ਮਾਲਵਿੰਦਰ ਸਿੰਘ ਮਾਲੀ ਦੀ ਗੱਲ ਕਰਾਂ, ਸੋਸ਼ਲ ਐਕਟਿਵਿਸਟ ਨੇ, ਟਿੱਪਣੀਕਾਰ ਨੇ, ਬੇਬਾਕ ਟਿੱਪਣੀਆਂ ਕਰਦੇ ਨੇ, ਕਿਹੜਾ ਕਿਸੇ ਨੂੰ ਬਖਸ਼ਦੇ ਨੇ, ਔਰ ਇਦਾਂ ਲੱਗਿਆ ਨਹੀਂ ਕਦੇ ਕਿ ਉਹ ਪੰਜਾਬ ਦੇ ਖਿਲਾਫ ਨੇ, ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਕਰਦੇ ਨੇ। ਵੱਖਰੀ ਗੱਲ ਆ ਕਿ ਉਹ ਤਲਖ ਕਰਦੇ ਨੇ, ਕਿਸੇ ਨੂੰ ਬੁਰਾ ਲੱਗੇ, ਉਹ ਮੈਂ ਹੋਵਾਂ ਜਾਂ ਕੋਈ ਹੋਰ ਹੋਵੇ, ਪਰ ਉਸ ਬੰਦੇ ਨੂੰ ਇੱਕ ਝੂਠੀ ਜਿਹੀ FIR ਦੇ ਤਹਿਤ ਅੰਦਰ ਡੱਕ ਦੇਣਾ, ਇਹ ਨਾਇਨਸਾਫੀ ਹੈ। ਇਹ ਨਾਇਨਸਾਫੀ ਤੁਹਾਨੂੰ ਕੀ ਲੱਗਦਾ? ਪਹਿਲੀ ਗੱਲ ਤਾਂ ਇਹ ਕੀਤੀ ਕਿਹਨੇ? ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਸੀ ਕਿ ਇਹ ਮਾਮਲਾ ਮਹਿੰਗਾ ਪੈ ਸਕਦਾ, ਮਾਲੀ ਦਾ ਵਿਗੜਨਾ ਕੱਖ ਨਹੀਂ, ਸਰਕਾਰ ਦੇ ਇਮੇਜ ਦਾ ਰਹਿਣਾ ਕੱਖ ਨਹੀਂ, ਇਸ ਗੱਲ ਦਾ ਅੰਦਾਜ਼ਾ ਕਿਹਨੇ ਕਰਵਾਇਆ ਇਹ ਸਭ ਕੁਝ? ਕੀ ਪੁਲਿਸ ਆਪਣੇ ਆਪ ਕਰ ਲੈਂਦੀ, ਇੰਨੀ ਸਪੀਡ ਅਪ ਕਰ ਲੈਂਦੀ ਮਾਮਲੇ? ਕੀ ਪੁਲਿਸ ਅੱਗੇ ਇਹੋ ਜਿਹੇ ਬੰਦਿਆਂ ਦੇ ਮਾਮਲੇ 'ਚ ਇੰਨੀ ਤੇਜ਼ੀ ਵਰਤਦੀ ਹੈ? ਜੇ ਫਿਰ ਮੁੱਖ ਮੰਤਰੀ ਜਾਂ ਉਹਨਾਂ ਦੇ ਕਿਸੇ ਆਪਣੇ ਬੰਦੇ ਨੇ ਜਾਂ ਸਰਕਾਰ ਨੇ ਨਹੀਂ ਕਰਾਇਆ ਤਾਂ ਕਿਹਨੇ ਕਰਾਇਆ? ਕੀ ਕਿਸੇ ਦਿੱਲੀ ਦੇ ਸੂਬੇਦਾਰ ਦੇ ਕਹਿਣ ਤੇ ਕਿਸੇ ਪੁਲਿਸ ਅਧਿਕਾਰੀ ਨੇ ਕੀਤਾ? ਕਿਉਂ ਨਹੀਂ ਜਨਤਕ ਕਰਦੇ ਮਾਮਲੇ? ਇਹ ਗਲੇ ਦੀ ਹੱਡੀ ਬਣਨ ਵਾਲਾ ਮਾਮਲਾ ਜੀ। ਕੱਲ ਮੈਂ ਦੇਖਿਆ ਜਿਹੜੀਆਂ ਕਿਸਾਨ ਯੂਨੀਅਨਾਂ ਨੇ, ਉਹਨਾਂ ਨੇ ਵੀ ਕਾਫੀ ਰੋਸ ਪ੍ਰਦਰਸ਼ਨ ਕੀਤੇ। ਕੀ ਕਹਿੰਦੇ?
ਬਿਲਕੁਲ, ਸਾਰੀਆਂ ਜਥੇਬੰਦੀਆਂ, ਇੰਟੈਲੈਕਚੁਅਲਸ, ਵੱਖ-ਵੱਖ ਲੋਕ ਇਹਦਾ ਵਿਰੋਧ ਕਰ ਰਹੇ ਨੇ ਇੱਕ ਲੈਵਲ ਤੇ, ਕਿਉਂਕਿ ਇਹ ਫਰੀਡਮ ਆਫ ਐਕਸਪ੍ਰੈਸ਼ਨ ਦਾ ਮਾਮਲਾ ਹੈ। ਕਿਸੇ ਬੰਦੇ ਨਾਲ ਬਣਨੀ ਨਾ ਬਣਨੀ ਅਲੱਗ ਗੱਲ ਹੁੰਦੀ ਹੈ, ਕਿਉਂਕਿ ਜਿਹੜੀਆਂ ਸਾਰੀਆਂ ਧਿਰਾਂ ਜਦੋਂ ਬੋਲਦੀਆਂ ਹੁੰਦੀਆਂ ਨੇ ਉਹ ਆਪਣੀ ਆਪਣੀ ਜਗ੍ਹਾ, ਤਾਂ ਉਹ ਸਭ ਨੂੰ ਹੀ ਲੱਗਦਾ ਕਿ ਗੱਲ ਸਹੇ ਦੀ ਨਹੀਂ ਪੈਸੇ ਦੀ ਹੁੰਦੀ ਹੈ। ਕੱਲ ਨੂੰ ਹੋਰ ਕਿਸੇ ਦਾ ਵੀ ਜ਼ੁਬਾਨ ਬੰਦ ਕਰ ਲਈ ਤੇ ਤੁਸੀਂ ਝੂਠਾ ਪਰਚਾ ਪਾ ਕੇ ਤੇ ਬੰਦੇ ਨੂੰ ਅੰਦਰ ਕਰ ਦਿਓਗੇ। ਉਗਰਾਹਾਂ ਗਰੁੱਪ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਧਰਨੇ ਦਿੱਤੇ ਨੇ ਔਰ ਮਾਸ ਮੈਮੋਰੰਡਮ ਵੀ ਦਿੱਤੇ ਨੇ ਸਰਕਾਰ ਨੂੰ ਕਿ ਅੱਜ ਤੁਸੀਂ ਕੀ ਕਰ ਰਹੇ ਹੋ। ਹੋਰ ਜਥੇਬੰਦੀਆਂ ਨੇ ਵੀ ਕੰਡੈਮਨੇਸ਼ਨ ਕੀਤੀ ਹੈ, ਵਕੀਲਾਂ ਨੇ, ਪੱਤਰਕਾਰਾਂ ਨੇ, ਵੱਖ-ਵੱਖ ਵਰਗਾਂ ਨੇ ਜਿਹੜੀ ਇਹ ਚੀਜ਼, ਔਰ ਸਾਰੇ ਵਕੀਲ ਇਹ ਕਹਿ ਰਹੇ ਨੇ ਵੀ ਇਹ ਕੇਸ ਕਿਤੇ ਖੜਨ ਜੋਗਾ ਹੈ ਹੀ ਨਹੀਂ, ਨਾ ਇਹਦੇ 'ਚ ਕੋਈ ਸੱਚਾਈ ਹੈ, ਨਾ ਕੋਈ FIR 'ਚ ਦਮ ਹੈ, ਕੋਈ ਮਤਲਬ ਹੈ। ਪਰ ਸਵਾਲ ਇਹ ਤੋਂ ਵੱਡਾ ਇਹ ਹੈ ਕਿ ਨਾਰਮਲੀ ਜਦੋਂ ਪੁਲਿਸ ਫੜਦੀ ਹੈ, ਕਿਹਦੇ ਕਹੇ ਤੇ ਫੜਦੀ ਹੈ? ਇਹ ਤਾਂ ਕਲੀਅਰ ਗੱਲ ਹੈ ਕਿ ਇਹ ਮਾਮਲਾ ਨਿਰੋਲ ਪੋਲੀਟੀਕਲ ਮਾਮਲਾ ਹੈ। ਪੋਲੀਟੀਕਲ ਮਾਮਲੇ ਦੇ ਵਿੱਚ ਹੁਣ ਪੁਲਿਸ ਚੀਫ ਮਿਨਿਸਟਰ ਦੀ ਜ਼ਿਆਦਾ ਮੰਨਦੀ ਹੈ ਜਾਂ ਦਿੱਲੀ ਵਾਲੇ ਦੀ ਜ਼ਿਆਦਾ ਮੰਨਦੀ ਹੈ? ਇਹ ਵੀ ਪੰਜਾਬ 'ਚ ਇੱਕ ਮਿਲਗੋਭਾ ਹਮੇਸ਼ਾ ਹੀ ਰਿਹਾ ਕਿ ਕੌਣ ਡਿਕਟੇਟ ਕਰਦਾ। DGP ਨੂੰ ਕਿਸੇ ਨੇ ਕਿਹਾ ਹੋਣਾ, ਉਹਨੇ SSP ਨੂੰ ਕਿਹਾ ਹੋਣਾ, ਉਹਨੇ ਅੱਗੇ ਕੋਈ ਬੰਦਿਆਂ ਦੀ ਡਿਊਟੀ ਲਾਈ ਹੋਣੀ ਹੈ। ਇਹ ਪੋਲੀਟੀਕਲ ਮਾਸਟਰ ਤੋਂ ਬਿਨਾਂ ਇਹ ਸੰਭਵ ਹੀ ਨਹੀਂ FIR। Police ਨੂੰ ਇੰਨਾ ਤਾਂ ਪਤਾ ਹੀ ਹੁੰਦਾ ਸਾਰੀਆਂ ਚੀਜ਼ਾਂ ਦਾ ਵੀ ਇਹ ਕਰਨਾ, ਜਾਂ ਹਾਂ, ਜਾਂ ਫਿਰ ਕੋਈ ਇਹੋ ਜਿਹਾ ਬੰਦਾ ਨਜ਼ਰ ਆਵੇ ਜਿਹਦੀ ਮਾਲੀ ਨਾਲ ਨਿੱਜੀ ਰੰਜਿਸ਼ ਹੋਵੇ ਪੁਲਿਸ ਵਾਲੇ ਦੀ, ਉਹ ਵੀ ਜੀ ਫਲਾਨੇ SSP ਨਾਲ ਆਹ ਸੀ, ਫਲਾਨੇ ਨੇ ਉਹਨੇ ਇਹੋ ਜਿਹਾ ਕਰ ਲਿਆ, ਉਹ ਵੀ ਗੱਲ ਸਾਹਮਣੇ ਨਹੀਂ ਆ ਰਹੀ। ਨਿੱਜੀ ਰੰਜਿਸ਼ ਦਾ ਵਾਲਾ ਕੋਈ ਇਹੋ ਜਿਹੀ ਗੱਲ ਨਹੀਂ ਹੈ। ਤਾਂ ਫਿਰ ਇੱਕ ਬੰਦਾ ਫੜਿਆ ਜਾਂਦਾ ਜਿਹੜਾ ਗਵਰਨਮੈਂਟ ਵੱਲੋਂ ਐਸਟੈਬਲਿਸ਼ ਕਾਊ ਕਮਿਸ਼ਨ ਦਾ ਮੈਂਬਰ, ਗਊ ਸੇਵਾ ਕਮਿਸ਼ਨ ਦਾ ਮੈਂਬਰ ਹੈ। It means member ਉਹਨਾਂ ਨੂੰ ਲਾਇਆ ਜਾਂਦਾ ਜਿਹਨੂੰ ਤੁਸੀਂ ਆਪਣੇ ਗੁੱਡ ਬੁੱਕ ਚ ਮੰਨਦੇ ਹੋ, ਕਮਿਸ਼ਨਾਂ ਦੇ ਮੈਂਬਰ ਜਾਂ ਵੱਖ-ਵੱਖ ਟਰਸਟਾਂ ਦੇ ਮੈਂਬਰ ਜਾਂ ਵੱਖ-ਵੱਖ ਕਮੇਟੀਆਂ ਦੇ ਮੈਂਬਰ, ਉਹਨਾਂ ਬੰਦਿਆਂ ਨੂੰ ਪਾਉਂਦੇ ਹੋ ਜਿਨ੍ਹਾਂ ਤੇ ਤੁਹਾਡਾ ਭਰੋਸਾ ਜਾਂ ਨੇੜੇ ਤੇੜੇ ਹੁੰਦਾ ਤੁਹਾਡਾ।
ਤੇ ਈਵਨ ਕਈ ਹਿੰਦੂ ਜਥੇਬੰਦੀਆਂ ਵੀ ਆ ਗਈਆਂ ਨੇ ਵੀ ਸਾਡਾ ਤਾਂ ਸੈਂਟੀਮੈਂਟ ਕੁਝ ਨਹੀਂ ਹੋਇਆ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਉਹਦੇ ਚ, ਬਾਕੀ ਤਾਂ ਗੱਲ ਛੱਡੋ। ਇੱਕ ਬੰਦਾ ਇਹ ਕਹਿ ਰਿਹਾ ਹੈ ਤੇ ਉਹ ਕਹਿ ਰਹੇ ਨੇ ਵੀ ਸਾਡਾ ਸੈਂਟੀਮੈਂਟ ਵਾਲੀ ਇਹ ਚ ਕੋਈ ਗੱਲ ਹੀ ਨਹੀਂ ਹੈ ਜਿਹਦੇ ਚ ਜਿਹੜੀ ਉਹਨੇ ਕੀਤੀ। ਇਹ ਤੋਂ ਬਾਅਦ ਉਹ ਕੀ ਕਰਦਾ? ਪੁਲਿਸ ਦੀ ਇਹ ਰਿਸਪੌਂਸਿਬਿਲਟੀ ਬਣਦੀ ਹੁੰਦੀ ਹੈ ਮੋਰਲ ਵੀ, ਨਹੀਂ ਤਾਂ ਜਿਹਦਾ ਪਰਚਾ ਦਰਜ ਕਰਦੀ ਹੈ, ਜਦੋਂ ਲੋਕ ਰੌਲਾ ਪਾਉਂਦੇ ਨੇ ਤਾਂ ਉਹ ਆ ਕੇ ਸਪਸ਼ਟੀਕਰਨ ਪ੍ਰੈਸ ਕਾਨਫਰੰਸ ਕਰਦੀ ਹੈ ਕਿ ਆਹ ਗੁਨਾਹ ਨੇ, ਇਹ ਪਰਚਾ ਐ ਸੋਲਿਡ ਹੈ। ਅਸੀਂ ਇਸ ਕਰਕੇ ਪਬਲਿਕ ਨੂੰ ਵੀ ਤਾਂ ਦੱਸਣਾ ਹੁੰਦਾ ਨਾ, ਕੱਲਾ ਇਹ ਤਾਂ ਹੈ ਨਹੀਂ ਵੀ ਤੁਸੀਂ ਚੱਕ ਕੇ ਬੰਦਾ ਜੇਲ੍ਹ ਭੇਜਤਾ, ਕੋਈ ਤੁਹਾਡੀ ਜ਼ਿੰਮੇਵਾਰੀ ਨਹੀਂ, ਕੋਈ ਤੁਹਾਡੀ ਜਵਾਬਦੇਹੀ ਨਹੀਂ। ਇੰਨੀ ਜਵਾਬਦੇਹੀ ਬਣਦੀ ਹੈ ਕਿ ਜਿਹੜੇ ਸੱਜਣ ਐਜ ਏ ਸਪੋਕਸਪਰਸਨ ਹਰ ਹਫਤੇ ਆਈਜੀ ਜਿਹੜੇ ਨੇ ਉਹ ਪ੍ਰੈਸ ਕਾਨਫਰੰਸ ਕਰਦੇ ਨੇ, ਇਕੱਲੇ ਨਸ਼ੇ ਤੇ ਇੰਨੇ ਫੜ ਲਏ, ਇੰਨੇ ਛੱਡ ਤੇ, ਇੰਨੇ ਛੱਡ ਤੇ, ਉਹਨਾਂ ਨੂੰ ਇਹਨਾਂ ਮਾਮਲਿਆਂ ਦੇ ਵਿੱਚ ਵੀ ਮਤਲਬ ਕਹਿਣਾ ਚਾਹੀਦਾ ਡੀਜੀਪੀ ਨੂੰ, ਜਾਂ ਡੀਜੀਪੀ ਆਪ ਗੱਲ ਕਰਨ ਜਾਂ ਦੱਸਣ ਕਿ ਕੀ ਗੱਲ ਹੋ ਗਈ ਭਾਈ। ਲੋਕ ਵਿਰੋਧ ਕਰਦੇ ਨੇ, ਡਿਫੈਂਡ ਤਾਂ ਕਰੋ ਆਪਦੀ ਕੇਸ ਨੂੰ ਲੋਕਾਂ ਦੇ ਸਾਹਮਣੇ ਆ ਕੇ, ਲੋਕਾਂ ਨੂੰ ਇਹ ਤਾਂ ਦੱਸੋ ਵੀ ਇਹ ਕੇਸ ਵਾਜਬ ਹੈ, ਜੇਕਰ ਨਹੀਂ ਤੁਸੀਂ ਵਿਡਰਾ ਕਰਨਾ। ਜੇ ਤੁਸੀਂ ਇਹ ਡਿਫੈਂਡ ਨਹੀਂ ਕਰ ਸਕਦੇ ਕਿ ਵਾਜਬ ਹੈ ਤਾਂ ਉਹਨੂੰ ਵਾਪਸ ਕਿਉਂ ਨਹੀਂ ਲੈਂਦੇ, ਤਾਂ ਉਹਦੀ ਜ਼ਿੰਮੇਵਾਰੀ ਫਿਕਸ ਕਿਉਂ ਨਹੀਂ ਕਰਦੇ ਜਿਹਨੇ ਗਲਤ ਪਰਚਾ ਦਰਜ ਕੀਤਾ ਹੈ। ਮੈਂ ਕਹਿੰਦਾ ਪੋਲੀਟੀਕਲੀ ਤਾਂ ਜਦੋਂ ਸਾਰਿਆਂ ਤੇ ਪੈਂਦੀ ਹੈ ਨਾ, ਤਾਂ ਪੋਲੀਟੀਕਲੀ ਤਾਂ ਉਹ ਕਰਦੇ ਹੀ ਕਰਦੇ ਨੇ ਵੀ ਚੱਲ ਤੁਸੀਂ ਐਂ ਕਰ ਦਿਓ। ਪਰ ਇਹਦਾ ਮਤਲਬ ਇਹ ਵੀ ਤਾਂ ਹੋ ਜਾਂਦਾ ਕਿ ਵੱਡੀਆਂ ਪੋਸਟਾਂ ਤੇ ਬੈਠੇ ਬੰਦੇ ਜਿਹੜੇ ਆਈਪੀਐਸ ਨੇ, ਆਈਏਐਸ ਨੇ, ਜਿਨ੍ਹਾਂ ਨੂੰ ਮੰਨਿਆ ਜਾਂਦਾ ਕਿ ਤੁਸੀਂ ਕਾਨੂੰਨ ਔਰ ਸੰਵਿਧਾਨ ਦੇ ਜ਼ਿਆਦਾ ਮਾਹਰ ਹੋ ਤੇ ਤੁਸੀਂ ਲਾਗੂ ਕਰਾਉਣਾ। ਜੇ ਕੋਈ ਮੰਤਰੀ, ਮੁੱਖ ਮੰਤਰੀ ਵੀ ਇੱਧਰ ਉੱਧਰ ਜਾਂਦਾ, ਉਹਨੂੰ ਕਹੋ ਜੀ ਇਹ ਗਲਤ ਹੋ ਜਾਊਗਾ, ਇਹਦਾ ਕੋਈ ਫਾਇਦਾ ਨਹੀਂ ਰਹਿਣਾ, ਤੁਸੀਂ ਉਹ ਨਾ ਮੰਨੋ। ਇਹਨਾਂ ਦੀ ਵੀ ਤਾਂ ਰਿਸਪੌਂਸਿਬਿਲਟੀ ਹੈ, ਇਕੱਲੇ ਇਸ ਨਾਂ ਤੇ ਨਹੀਂ ਚਲਾਇਆ ਜਾ ਸਕਦਾ ਕੰਮ ਕਿ ਫਲਾਣੇ ਪੋਲੀਟੀਸ਼ੀਅਨ ਨੇ ਕਹਿਤਾ ਤਾਂ ਫਲਾਣੇ ਪੋਲੀਟੀਸ਼ੀਅਨ ਨੇ ਕਹਿਤਾ, ਤੁਸੀਂ ਫਿਰ ਕਾਹਦੇ ਵਾਸਤੇ ਹੋ? ਲਾਅ ਦਾ ਤਾਂ ਤੁਹਾਨੂੰ ਜ਼ਿਆਦਾ ਗੱਲ ਹੈ, ਰਾਜਾ ਤਾਂ ਹੁਕਮਰਾਨ ਕੋਈ ਵੀ ਕਹੂ ਐਵੇਂ ਕਰ ਦੋ, ਐਵੇਂ ਕਰ ਦੋ, ਐਵੇਂ ਕਰ ਦੋ, ਤਾਂ ਉਹਦਾ ਕੀ ਮਤਲਬ ਬਚ? ਦੂਸਰੀ ਗੱਲ, ਇਹ ਬਦਲਾਅ ਵਾਲੀ ਸਰਕਾਰ ਹੈ। ਭਗਵੰਤ ਮਾਨ ਹੋਣੀ ਖੁਦ ਇਹ ਕਹਿੰਦੇ ਰਹੇ ਨੇ ਤੇ ਸਾਰੀ ਸਰਕਾਰ ਕਿ ਅਸੀਂ ਲੋਕਾਂ ਨੂੰ ਸਵਾਲ ਕਰਨ ਜੋਗੇ ਕਰ ਦਾਂਗੇ, ਅਸੀਂ ਸਵਾਲ ਕਰਨ ਲਾ ਤੇ। ਹੁਣ ਜਦ ਲੋਕ ਸਵਾਲ ਕਰਨ ਲੱਗੇ ਨੇ ਤੇ ਜਿਹੜਾ ਸਵਾਲ ਕਰਦਾ ਉਹਦਾ ਤੁਸੀਂ ਮੂੰਹ ਬੰਦ ਕਰ ਦੋਗੇ। ਤੁਹਾਡੇ ਤੋਂ ਵੀ ਪੁੱਛਣਾ ਹੈ ਲੋਕਾਂ ਨੇ, ਇਕੱਲੇ ਵਿਰੋਧੀਆਂ ਤੋਂ ਨਹੀਂ ਪੁੱਛਣਾ। ਜਦ ਹੁਣ ਤੁਸੀਂ ਸੱਤਾ 'ਚ, ਲੋਕ ਤੁਹਾਨੂੰ ਹੀ ਪੁੱਛਣਗੇ ਕਿ ਤੁਸੀਂ ਕੀ ਕਰਦੇ ਹੋ। ਔਰ ਵੱਡਾ ਰੌਲਾ ਇਹੀ ਹੈ ਵੀ ਕੇਜਰੀਵਾਲ ਆਏ ਸੀ ਬਾਹਰ, ਕੇਜਰੀਵਾਲ ਬਾਹਰ ਆਏ ਤੇ ਉਹਨਾਂ ਨੇ ਆਪ ਇਹ ਸੰਗਿਆ ਬੰਨ ਦਿੱਤੀਆਂ ਨੇ ਆਪਣੇ ਆਪ ਨੂੰ ਕਿ ਸੀਤਾ ਮਾਤਾ ਨੂੰ ਵੀ ਅਗਨੀ ਪ੍ਰੀਖਿਆ ਚੋਂ ਲੰਘਣਾ ਪਿਆ, ਸੀਤਾ ਮਾਤਾ ਨੂੰ ਅਗਨੀ ਪ੍ਰੀਖਿਆ ਚੋਂ ਲੰਘਣਾ ਪਿਆ ਤੇ ਤੁਹਾਨੂੰ ਤਾਂ ਐਕਸਾਈਜ਼ ਦੀ ਕਰਪਸ਼ਨ ਚ ਲੰਘਣਾ ਪੈ ਰਿਹਾ ਭਾਈ ਸਾਹਿਬ। ਇਹ ਕੋਈ ਕਰਪਸ਼ਨ, ਤੁਸੀਂ ਕੰਪੈਰੀਜ਼ਨ ਕਿਵੇਂ ਕਰ ਰਹੇ ਹੋ ਆਪਸ ਦੇ ਵਿੱਚ ਇੱਕ ਦੂਜੇ ਨਾਲ? ਫਿਰ ਭਗਤ ਸਿੰਘ ਤੇ ਬਟੁਕੇਸ਼ਵਰ ਦੱਤ ਦਾ ਨਾਮ ਲੈ ਤਾਂ ਉਹ ਐ ਕਰਦੇ ਨੇ, ਉਹ ਕੋਈ ਇਸ ਕੰਮ ਨਹੀਂ ਗਏ ਜਿਹੜੇ ਤੁਹਾਡੇ, ਮਤਲਬ ਇੱਕ ਅਜੀਬ ਜਿਹੀ ਗੱਲ ਹੈ ਜਿਹੜਾ ਤੁਸੀਂ ਮੁਕਾਬਲਾ ਕਰਦੇ ਹੋ, ਤੁਹਾਡੇ ਤੇ ਕੋਈ ਮੁਕੱਦਮਾ ਦਰਜ ਨਹੀਂ, ਤੁਸੀਂ ਕਿਹੋ ਕਿਹੋ ਜਿਹੇ ਬੰਦਿਆਂ ਦੇ ਨਾਂ ਨਾਲ ਆਪਣਾ ਕੰਪੈਰੀਜ਼ਨ ਕਰ ਰਹੇ ਹੋ, ਕਿਹੜੀ ਇਤਿਹਾਸਕ ਤੱਥਾਂ ਦੇ ਲੈਵਲ ਤੇ ਆਪਣੇ ਆਪ ਨੂੰ ਖੜਾ ਕਰ ਪਾ ਰਹੇ ਹੋ।
ਤੁਸੀਂ ਆਪਣੀ ਕਰਪਸ਼ਨ ਨਾਲ ਸਿੱਝੋ, ਉਹਦੇ ਹੋਰ ਸਬੂਤ ਦਿਓ ਤੁਹਾਡੇ ਕੋਲ ਨਹੀਂ ਹੈ, ਤੇ ਬਾਕੀ ਦੇ ਨਾਲ ਗਲਵੱਕੜੀ ਨਾ ਪਾਓ, ਉਹਨਾਂ ਦੇ ਨਾਲ ਲੱਗ ਕੇ ਤਰਨ ਦੀ ਟਰਾਈ ਨਾ ਕਰੋ ਆਪਸ ਦੇ ਵਿੱਚ, ਕਿਉਂਕਿ ਉਹ ਲੋਕਾਂ ਦਾ ਇੱਕ ਸੈਂਟੀਮੈਂਟ ਹੈ, ਇੱਕ ਤਾਂ ਧਾਰਮਿਕ ਸੈਂਟੀਮੈਂਟ ਹੈ। ਜਿਹੜੇ ਬੰਦੇ ਕੁਰਬਾਨੀ ਕਰਦੇ ਨੇ, ਚਾਹੇ ਉਹ ਧਾਰਮਿਕ ਨਾ ਵੀ ਹੋਣ, ਚਾਹੇ ਉਹ ਭਗਤ ਸਿੰਘ ਹੋਵੇ, ਬਟੁਕੇਸ਼ਵਰ ਦੱਤ ਹੋਵੇ, ਚਾਹੇ ਉਹ ਜਿਹੜੇ ਮਰਜ਼ੀ, ਉਹਨਾਂ ਨਾਲ ਵੀ ਲੋਕਾਂ ਦੇ ਸੈਂਟੀਮੈਂਟ ਜੁੜੇ ਹੁੰਦੇ। ਰੌਲਾ ਤਾਂ ਭਾਵਨਾਵਾਂ ਦਾ ਹੀ ਹੁੰਦਾ ਨਾ, ਕਿਤੇ ਵੀ ਹੋਇਆ, ਇਕੱਲੇ ਧਾਰਮਿਕ ਨਹੀਂ। ਜੇ ਤੁਸੀਂ ਲੋਕਾਂ ਦੀਆਂ ਭਾਵਨਾਵਾਂ ਆਹਤ ਕਰ ਸਕਦੇ ਹੋ ਤੇ ਤੁਹਾਡੇ ਤੇ ਤਾਂ ਕੁਝ ਨਹੀਂ ਹੁੰਦਾ। ਇੱਕ ਤੀਜਾ ਬੰਦਾ ਇਹ ਕਹਿੰਦਾ ਵੀ ਜੀ ਇਹ ਕੇਜਰੀਵਾਲ ਨੇ ਇਹ ਕਿਹਾ ਤੇ ਫਿਰ ਫਲਾਨਾ ਕੀ ਹੈ, ਤੇ ਚੱਕ ਕੇ ਤੁਸੀਂ ਪਰਚਾ ਦਰਜ ਕਰ ਦੋਗੇ। ਇੱਕ ਤਾਂ Aam Aadmi Party being a political party, ਉਹਨਾਂ ਦੀ ਬਦਨਾਮੀ ਵੀ ਹੋ ਰਹੀ ਹੈ ਸਾਰਾ। ਉਹ ਬਹੁਤ ਪ੍ਰੈਸ ਕਾਨਫਰੰਸਾਂ ਦੇ ਮਾਹਰ ਨੇ, ਇੱਕ ਇੱਕ ਦਿਨ ਚ ਚਾਰ ਚਾਰ ਵੀ ਕਰ ਦਿੰਦੇ ਨੇ ਬਥੇਰੀ ਵਾਰੀ। ਉਹਨਾਂ ਨੂੰ ਪ੍ਰੈਸ ਕਾਨਫਰੰਸ ਕਰਕੇ ਆਪਣੀ ਪਾਰਟੀ ਦੀ ਸਥਿਤੀ ਕਲੀਅਰ ਕਰਨੀ ਚਾਹੀਦੀ। ਦੂਸਰੀ, ਸਰਕਾਰ ਦੇ ਤਰਫੋਂ ਕਿਸੇ ਅਫੀਸ਼ੀਅਲ ਅਧਿਕਾਰਤ ਜਿਹੜਾ ਕੋਈ ਸਰਕਾਰ ਦਾ ਸਪੋਕਸਪਰਸਨ ਹੋਵੇ, ਉਹਨੂੰ ਸਰਕਾਰ ਦੀ ਪੋਜੀਸ਼ਨ ਕਲੀਅਰ ਕਰਨੀ ਚਾਹੀਦੀ ਹੈ ਕਿ ਤੁਹਾਡਾ ਮਾਮਲਾ ਕੀ ਹੈ, ਤੁਸੀਂ ਉਹਦੇ ਨਾਲ ਖੜੇ ਹੋ, ਆਪਦੇ ਕੇਸ ਨਾਲ ਖੜੇ ਹੋ ਤਾਂ ਕਿਹੜੇ ਲੌਜਿਕ ਤਹਿਤ ਖੜੇ ਹੋ, ਜੇ ਕੋਈ ਲੌਜਿਕ ਨਹੀਂ ਹੈ ਤਾਂ ਵਿਡਰਾ ਕਿਉਂ ਨਹੀਂ ਕਰਦੇ, ਤੇ ਇਹਦੀ ਜਾਂਚ ਕਰਕੇ ਪਿਨ ਪੁਆਇੰਟ ਕਰਕੇ ਜਿਹਨੇ ਕੀਤਾ ਉਹਦੇ ਖਿਲਾਫ ਕਾਰਵਾਈ। ਹੋਰ ਤਾਂ ਕੋਈ ਰਸਤਾ ਨਹੀਂ ਬਣਦਾ ਫਿਰ, ਇਹ ਤਾਂ ਇਹਨਾਂ ਦੇ ਸਾਹਮਣੇ ਹੀ ਹੈ ਨਾ। ਨਹੀਂ ਤਾਂ ਠੀਕ ਹੈ ਕਿ ਇੱਕ ਅੱਧੀ ਵਾਰੀ ਧੱਕਾ ਕਰੋਗੇ ਹੋ ਜਾਂਦਾ, ਪਰ ਇਹਦਾ ਡੈਮੇਜ ਕਿੰਨਾ ਹੋ ਜਾਂਦਾ ਸ਼ਾਇਦ ਪੋਲੀਟੀਕਲ ਧਿਰ ਨੂੰ ਇੰਨਾ ਨਹੀਂ ਪਤਾ। ਇਹਦੀ ਭਰੋਸੇਯੋਗਤਾ ਪੁਲਿਸ ਦੀ ਤੇ ਪ੍ਰਸ਼ਾਸਨ ਦੀ ਕਿੰਨੀ ਘਟ ਜਾਂਦੀ ਹੈ ਲੋਕਾਂ 'ਚ। ਫਿਰ ਤੁਸੀਂ ਸਧਾਰਨ ਗੱਲਾਂ ਤੇ ਲੋਕਾਂ ਨੂੰ ਕਿਉਂ ਕਰਦੇ, ਲੋਕ ਡੈੱਡ ਬਾਡੀ ਰੱਖ ਕੇ ਕਿਉਂ ਬੈਠਦੇ ਨੇ ਸੜਕ ਤੇ? ਉਹ ਕਹਿੰਦੇ ਤੁਹਾਡੇ ਤੇ ਭਰੋਸਾ ਹੀ ਨਹੀਂ ਹੈ, ਤੁਹਾਡੀ ਜ਼ੁਬਾਨ ਤੇ ਯਕੀਨ ਨਹੀਂ ਹੈ। ਇਹ ਬੇਭਰੋਸੀਆਂ ਇਹ ਗੱਲਾਂ ਪੈਦਾ ਨਹੀਂ, ਇਹ ਲੋੜ ਹੀ ਨਾ ਹੋਵੇ। ਅਗਲਾ ਕਹਿੰਦਾ ਠੀਕ ਹੈ ਜੀ, ਤੁਸੀਂ ਜ਼ੁਬਾਨ ਕਰ ਲਈ, ਸਾਡੇ ਨਾਲ ਸਮਝੌਤਾ ਹੋ ਗਿਆ, ਅਸੀਂ ਤੁਹਾਡੇ ਤੇ ਫੁੱਲ ਚੜਾਉਣੇ ਆ, ਕੋਈ ਗੱਲ ਨਹੀਂ। ਇਹ ਬੇਭਰੋਸਗੀ ਵਾਲਾ ਜਿਹੜਾ ਆਲਮ ਜਦੋਂ ਇੱਕ ਹੱਦ ਟੱਪ ਜਾਂਦਾ ਹੈ, ਉਦੋਂ ਬਾਅਦ ਪੂਰੇ ਸਮਾਜ 'ਚ ਅਨਾਰਕੀ ਨੂੰ ਜਨਮ ਦਿੰਦਾ ਹੈ। ਦੂਜੇ ਪਾਸੇ ਸੜਕਾਂ ਰੋਕਣਗੇ, ਮੁਜ਼ਾਹਰੇ ਹੋਣਗੇ, ਕਿੰਨੇ ਲੋਕਾਂ ਦੀ ਐਨਰਜੀ ਖਰਾਬ ਹੋਏਗੀ। ਤੇ ਸਰਕਾਰ ਇਹ ਚਾਹੁੰਦੀ ਹੈ ਆਪ ਹੀ ਇਹੋ ਜਿਹੇ ਕੰਮ ਕਰਕੇ ਵੀ ਇੱਥੇ ਅਸੀਂ ਬਦਅਮਨੀ ਪੈਦਾ ਕਰਨੀ ਹੈ। ਜੇ ਤਾਂ ਸਰਕਾਰ ਹੀ ਇਹ ਚਾਹੁੰਦੀ ਹੈ ਫਿਰ ਤਾਂ ਇੱਕ ਅਲੱਗ ਗੱਲ ਹੈ, ਜੇ ਤਾਂ ਕੋਈ ਤੀਜਾ ਬੰਦਾ ਕਰਦਾ ਹੋਵੇ ਫਿਰ ਤਾਂ ਹੋਰ ਗੱਲ ਹੈ। ਇਸ ਲਈ ਇਹ ਬਹੁਤ ਕਲੀਅਰ ਹੈ, ਤੁਰੰਤ ਕੇਸ ਵਿਡਰਾ ਕਰਨਾ ਚਾਹੀਦਾ, ਤੇ ਨਹੀਂ ਤਾਂ ਜੇ ਉਹ ਨਹੀਂ ਵਿਡਰਾ ਕਰਨ ਦੀ ਗੱਲ ਕਰਦੇ, ਲੋਕਾਂ ਦੇ ਸਾਹਮਣੇ ਆ ਕੇ ਆਪਦਾ ਸਪਸ਼ਟੀਕਰਨ ਤਾਂ ਦਿਓ ਦੋਨਾਂ ਚੋਂ ਕੌਣ ਹੈ, ਤੇ ਇਹਦੀ ਜਾਂਚ ਬਿਠਾ ਦਿਓ ਤੇ ਕੀ ਗੱਲ ਠੀਕ ਹੋਈ ਹੈ ਕਿ ਨਹੀਂ। ਰਿਮਾਂਡ ਤੁਸੀਂ ਲੈਣ ਲਈ ਨਹੀਂ ਤਿਆਰ, ਰਿਮਾਂਡ ਲਈ ਹੈ ਕੁਛ ਨਹੀਂ, ਬਾਕੀ ਗੱਲ ਲਈ ਤੁਸੀਂ ਉਹ ਨਹੀਂ। ਔਰ ਵਕੀਲ ਸਾਹਿਬ ਤਾਂ ਕਈ ਇਹ ਕਹਿ ਰਹੇ ਸੀ ਹਾਈ ਕੋਰਟ ਦੇ ਤਾਂ ਹੋਰ ਵੀ ਇਹ ਜਿਹੜੇ ਜੱਜ ਸਾਹਿਬ ਦੇ ਸਾਹਮਣੇ ਗਏ ਸੀਗੇ ਜਦੋਂ ਜ਼ਮਾਨਤ ਤੇ, ਉਹਨਾਂ ਨੂੰ ਵੈਸੇ ਵੀ ਗੱਲ ਉਹ ਕਰ ਦੇਣਾ ਚਾਹੀਦਾ ਸੀ। ਤੇ ਹਾਲਾਂਕਿ ਇਹ ਕਹਿੰਦੇ ਸੀ ਵੀ ਜੇ ਉੱਥੇ ਵਕੀਲ ਮੌਕੇ ਤੇ ਖੜਾ ਹੋ ਜਾਂਦਾ ਸ਼ਾਇਦ ਮੌਕੇ ਤੇ ਛੱਡ ਦਿੰਦੇ, ਜ਼ਮਾਨਤ ਹੋ ਜਾਂਦੀ ਉਸ ਮਾਮਲੇ ਵਿੱਚ। ਪਰ ਐਡੀ ਜਲਦੀ ਪਰਚਾ ਦਰਜ ਕਿਵੇਂ ਹੋਇਆ? ਦਰਜ ਕੀਤਾ 7 ਵਜੇ ਪਰਚਾ, 7:15, ਪਟਿਆਲੇ ਦਾ 1.5 ਘੰਟੇ ਦਾ ਤਾਂ ਰਸਤਾ ਸਧਾਰਨ, ਚਲੋ ਪੁਲਿਸ ਤੇਜ਼ ਚਲਾਉਂਦੀ ਹੋਣੀ ਹੈ ਮਾੜੀ ਮੋਟੀ, ਤੇ 8:30 ਗ੍ਰਿਫਤਾਰ ਕਰਕੇ ਵੀ ਲਾਇਆ FIR ਤੇ ਜਿਹੜਾ ਮਤਲਬ ਐਡਾ ਕਿੱਡਾ ਇੰਨੇ ਗੈਂਗਸਟਰਾਂ ਦੇ ਪਰਚੇ ਨੇ, ਇੰਨੇ ਫਲਾਣੇ, ਉਹ ਤਾਂ ਕਿਤੇ ਦਮ ਨਹੀਂ ਆਉਂਦਾ। ਪੁਲਿਸ ਨੂੰ ਇਹ ਤਾਂ ਪਤਾ ਨਹੀਂ ਲੱਗਿਆ ਕਿ ਖਰੜ ਦੇ ਵਿੱਚ ਇੰਟਰਵਿਊ ਹੋਈ ਹੈ। ਉਹ ਤਾਂ ਕੋਰਟ SIT ਬਣਾ ਕੇ ਹਾਈ ਕੋਰਟ ਦੀ ਸੁਪਰਵਿਜ਼ਨ ਚ ਹੋਇਆ, ਇੰਨਾ ਲੰਮਾ ਸਮਾਂ ਚੱਲ ਗਿਆ ਵੀ ਜੀ ਹਾਂਜੀ ਇੱਥੇ ਹੋਇਆ ਤਾਂ ਹੈਗਾ ਜਨਾਬ। ਤੇ ਉਹਨਾਂ ਖਿਲਾਫ ਕਾਰਵਾਈ ਕੀ ਹੋਈ? ਹਾਈ ਕੋਰਟ ਪੁੱਛੀ ਜਾਂਦੀ ਹੈ ਭਾਈ ਤੁਹਾਡਾ ਕਾਰਵਾਈ ਫਿਰ ਕੀ ਕੀਤੀ ਜਦ ਤੁਹਾਡੇ ਹੋਇਆ। ਉਹ ਕੱਲਾ ਇੰਸਪੈਕਟਰ ਤਾਂ ਕਰਾ ਨਹੀਂ ਸਕਦਾ, ਕੱਲਾ ਐਸਪੀ ਤਾਂ ਐਸਐਸਪੀ ਵੀ ਐਡੀ ਹਿੰਮਤ ਨਹੀਂ ਕਰ ਸਕਦਾ, ਹੋਰ ਉੱਪਰਲੇ ਬੰਦੇ ਵੀ ਹੋਣਗੇ ਕੁਛ। ਰਾਜਜੀਤ ਵਰਗਾ ਬੰਦਾ ਡਰੱਗ ਦੇ ਵਿੱਚ ਫਸਿਆ, ਉਹ ਤੁਹਾਨੂੰ ਨਹੀਂ ਲੱਭਦਾ, ਤੁਹਾਡਾ ਆਪਣਾ ਹੀ ਹੈ। ਤੇ ਜਿੱਥੇ ਲੱਭਣ ਦੀ ਲੋੜ ਨਹੀਂ, ਕੋਈ ਭਗੌੜਾ ਨਹੀਂ ਕਿਤੇ, ਉੱਥੇ ਤੁਸੀਂ ਰਾਤ ਨੂੰ ਜਾ ਕੇ ਫੜ ਲਿਆਓ ਸਾਰੇ ਬੰਦਿਆਂ ਨੂੰ।
ਤੁਸੀਂ ਠੀਕ ਕਹਿ ਰਹੇ ਹੋ। ਜੇ ਪੁਲਿਸ ਦਾ ਤਰੀਕਾ ਇਹ ਵੀ ਹੋ ਸਕਦਾ ਸੀ, ਕਿਸੇ ਨੇ ਕੋਈ FIR ਦਰਜ ਕਰਾਉਣ ਲਈ ਦਰਖਾਸਤ ਦਿੱਤੀ ਹੈ ਤਾਂ ਤੁਸੀਂ ਸੰਬੰਧਿਤ ਬੰਦੇ ਨੂੰ ਕਾਲ ਕਰਕੇ ਨੈਕਸਟ ਡੇ ਲਈ ਸੱਦ ਲਓ। ਸ਼ਾਮ ਨੂੰ 5 ਵਜੇ ਕੋਈ ਵਿਅਕਤੀ ਤੁਹਾਨੂੰ ਦਰਖਾਸਤ ਦੇ ਰਿਹਾ, ਤੁਸੀਂ ਲਗਭਗ 6, 6:30, 7 ਵਜੇ ਦੇ ਆਸ-ਪਾਸ FIR ਦਰਜ ਕਰ ਲੈਂਦੇ ਹੋ, 8:30 ਵਜੇ ਬੰਦਾ ਫੜ ਲੈਂਦੇ ਹੋ। ਤੁਸੀਂ ਟੈਲੀਫੋਨਿਕਲੀ ਵੀ ਉਹਨੂੰ ਕਹਿ ਸਕਦੇ ਸੀ ਕਿ ਸਵੇਰੇ ਇੰਨੇ ਵਜੇ ਤੂੰ ਹਾਜ਼ਰ ਹੋ ਜੀ ਤਫਤੀਸ਼ ਦੇ ਵਿੱਚ, ਲੇਕਿਨ ਨਹੀਂ, ਇਹ ਤਾਂ ਕਾਰਵਾਈ ਪਾਉਣੀ ਸੀ। ਹੁਣ ਇੱਥੇ ਇੱਕ ਗੱਲ ਹੋਰ ਵੀ ਬਹੁਤ ਅਹਿਮ ਆ ਕਿ ਇਹ ਸਿਆਸੀ ਖੁਦਕੁਸ਼ੀ ਕਰ ਕੌਣ ਰਿਹਾ? ਘੱਟੋ ਘੱਟ ਭਗਵੰਤ ਮਾਨ ਸਾਹਿਬ ਨੂੰ ਤਾਂ ਇਲਮ ਆ ਨਾ ਕਿ ਪੰਜਾਬੀ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ। ਹਾਂ, ਤੁਹਾਡੀ ਕਿਸੇ ਨਾਲ ਵਿਚਾਰ ਵਖਰੇਵੇਂ ਦੀ ਗੱਲ ਆ, ਤੁਸੀਂ ਕੋਈ ਮਰਿਆਦਾ ਦੀ ਉਲੰਘਣ ਕਰ ਰਿਹਾ ਤਾਂ ਉਹ ਅਲੱਗ ਗੱਲ ਆ, ਉਹ ਇੱਕ ਵੱਖਰਾ ਮਾਮਲਾ ਬਣਦਾ। ਤੁਸੀਂ ਸਿੱਧੇ ਰੂਪ 'ਚ ਫਿਰ ਆਓ ਨਾ ਸਾਹਮਣੇ ਕਿ ਇਹ ਵਿਅਕਤੀ ਜਿਹੜਾ ਇਹ ਮੇਰੇ ਖਿਲਾਫ ਜਿਹੜੀ ਗੱਲ ਕਰ ਰਿਹਾ ਉਹ ਮਰਿਆਦਾ ਤੋਂ ਪਰੇ ਦੀ ਹੈ, ਉਹਦੇ ਖਿਲਾਫ ਡੈਫਾਮੇਸ਼ਨ ਪਾ ਦਿਓ। ਪਰ ਇੱਕ ਸਵਾਲ ਹੋਰ ਵੀ ਹੈ ਕਿ ਕੀ ਵੱਡੀਆਂ ਕੁਰਸੀਆਂ ਤੇ ਬੈਠੇ ਬੰਦੇ ਏਡੇ ਵੱਡੇ ਨਹੀਂ ਹੋਣੇ ਚਾਹੀਦੇ ਕਿ ਉਹ ਛੋਟੀ ਮੋਟੀ ਆਲੋਚਨਾ ਵੱਲ ਕੰਨ ਹੀ ਨਾ ਕਰਨ? ਜੇ ਉਹਨੂੰ ਧਿਆਨ ਨਹੀਂ ਦੇਣਾ, ਨਹੀਂ ਸੁਣਨਾ, ਤੁਸੀਂ ਨਹੀਂ ਚਾਹੁੰਦੇ ਕਿ ਕੋਈ ਦੂਜਾ ਤੁਹਾਡੀ ਆਲੋਚਨਾ ਕਰੇ ਜਾਂ ਤੁਸੀਂ ਸਭ ਤੋਂ ਸਿਆਣੇ ਹੋ, ਤਾਂ ਤੁਸੀਂ ਉਹਨੂੰ ਦਰਕਨਾਰ ਕਰ ਸਕਦੇ ਹੋ। ਵਿਕਸਿਤ ਮੁਲਕਾਂ ਦੇ ਵਿੱਚ ਬੜੀ ਸਖਤ ਭਾਸ਼ਾ 'ਚ ਆਲੋਚਨਾ ਹੋ ਰਹੀ ਹੈ, ਅਖਬਾਰਾਂ ਦੇ ਵਿੱਚ ਹੋ ਰਹੀ ਹੈ ਸਰਕਾਰਾਂ ਦੀ, ਔਰ ਆਮ ਜਨਤਾ ਕਰ ਰਹੀ ਹੈ। ਉਹਨਾਂ ਨੂੰ ਤਾਂ ਲੱਗਦਾ ਹੈ ਕਿ ਇਹ ਰਾਈਟ ਆ ਜੀ, ਇਹ ਬੋਲਣ ਦੀ ਆਜ਼ਾਦੀ ਹੈ। ਪਰ ਸਾਡੇ ਵਾਲੇ ਪਾਸੇ ਇਹ ਗੱਲ ਕਿੰਨੀ ਮਹਿੰਗੀ ਪਊਗੀ, ਸ਼ਾਇਦ ਮੈਨੂੰ ਲੱਗਦਾ ਇਹ ਕੱਚ ਘਰੜ ਸਿਆਸਤ ਦਾ ਉੱਤਮ ਨਮੂਨਾ ਹੈ ਕਿ ਆਪਣੇ ਆਪ ਹੀ ਕਿਸੇ ਜਗ੍ਹਾ ਤੇ ਜਾ ਕੇ ਸਿਰ ਮਾਰ ਲੈਣਾ, ਕੰਧ 'ਚ ਸਿਰ ਮਾਰਨ ਵਰਗੀ ਗੱਲ ਹੈ। ਔਰ ਜੇਕਰ ਇਹ ਦਿੱਲੀ ਤੋਂ ਕੋਈ ਡਿਕਟੇਟ ਕੀਤਾ ਕਿਸੇ ਨੇ ਤਾਂ ਮੁੱਖ ਮੰਤਰੀ ਕਲੀਅਰ ਕਰ ਦੇਣ, ਉਹਨਾਂ ਦਾ ਕੋਈ ਹੋਰ ਬੰਦਾ ਕਲੀਅਰ ਕਰ ਦੇ। ਤਰੀਕੇ ਨਾਲ ਵੀ ਗੱਲਾਂ ਕਲੀਅਰ ਕਰਨ ਵਾਲੀਆਂ ਹੁੰਦੀਆਂ ਕਿ ਕਿਹਦੀ ਕਿਹਨੂੰ ਇੰਨੀ ਤਕਲੀਫ ਸੀ ਕਿ ਮਾਲੀ ਵਰਗੇ ਵਿਅਕਤੀ ਨੂੰ ਅੰਦਰ ਦੇ ਕੇ ਤੁਸੀਂ, ਔਰ ਉਹ ਵੀ ਇੱਕ ਬੜੀ ਮਨਘੜੰਤ ਜਿਹੀ ਗੱਲ ਦੇ ਉੱਤੇ ਜਿਹਨੇ ਕੱਲ ਨੂੰ ਜਾ ਕੇ ਕਿਤੇ ਟਿਕਣਾ ਨਹੀਂ। ਤੇ ਇਹਦਾ ਮਤਲਬ ਹੈ ਕਿ ਤੁਸੀਂ ਪਬਲਿਕ ਦੇ ਵਿੱਚ ਆਪਣੀ ਇਮੇਜ, ਘੱਟੋ ਘੱਟ ਇਹਦੇ ਨਾਲ ਤਾਂ ਇਹ ਹੋਇਆ ਨਾ ਕਿ ਹਰ ਬੰਦਾ ਅਨਸੇਫ ਫੀਲ ਕਰਨ ਲੱਗ ਗਿਆ ਕਿ ਕੱਲ ਨੂੰ ਮੇਰੀ ਵਾਰੀ ਆ ਜਾਊਗੀ ਜੀ।
ਵੈਸੇ ਇੱਥੇ ਇੱਕ ਗੱਲ ਇਹ ਵੀ ਹੈ, ਜਿਹੜੇ ਤਿੰਨ ਨਵੇਂ ਕਾਨੂੰਨ ਬਣੇ ਨੇ ਨਾ, ਉਹਦੇ 'ਚ ਇੱਕੋ ਗੱਲ ਪੋਜ਼ਿਟਿਵ ਹੈ, ਜੇ ਪੋਜ਼ਿਟਿਵ ਲੱਭਣੀ ਹੋਵੇ, ਉਹ ਕਹਿੰਦੇ 60 ਸਾਲ ਤੋਂ ਉੱਪਰ ਬਜ਼ੁਰਗ, 15 ਸਾਲ ਤੋਂ ਹੇਠਾਂ ਦਾ ਕੋਈ ਬੱਚਾ ਤੇ ਇੱਕ ਔਰਤ ਨੂੰ ਮੈਕਸਿਮਮ ਸੰਭਵ ਹੱਦ ਤੱਕ ਥਾਣੇ ਨਹੀਂ ਬੁਲਾਇਆ ਜਾਏਗਾ।
ਜੀ ਹਾਂਜੀ,
ਇਹ 67 ਸਾਲ ਦੇ ਬੰਦੇ ਨੂੰ ਫੜ ਕੇ ਤੁਸੀਂ ਰਾਤ ਨੂੰ ਥਾਣੇ ਲਿਆਉਂਦੇ ਹੋ, ਮਤਲਬ ਇਹ ਆਪਦਾ ਹੀ ਲਾ ਤਾਂ ਦੇਖੋ, ਇਹਦੀ ਲਾ ਦੀ ਵਾਇਲੇਸ਼ਨ ਜਿਹੜੇ ਪੁਲਿਸ ਵਾਲਿਆਂ ਨੇ ਕੀਤੀ ਹੈ, ਇਹ ਵੀ ਤਾਂ ਇੰਪਲੀਮੈਂਟ ਕਰੋ।
ਇਹਨੂੰ ਕੌਣ ਦੇਖੇਗਾ? ਕੱਲ੍ਹ ਨੂੰ ਤਾਂ ਫਿਰ ਸਭ ਨੂੰ ਤਾਂ ਲਾ, ਬਾਕੀਆਂ ਲਈ ਲਾ ਹੋਏਗਾ ਹੀ ਨਹੀਂ, ਫਿਰ ਜਿਹੜੇ ਨੂੰ ਮਰਜ਼ੀ ਤੁਸੀਂ ਫੜ ਕੇ, ਫਿਰ ਕਾਨੂੰਨ ਦਾ ਮਤਲਬ ਕੀ ਰਹਿ ਗਿਆ?
ਮੈਨੂੰ ਲੱਗਦਾ ਸਰਦਾਰ ਹਮੀਰ ਸਿੰਘ ਜੀ, ਚੰਡੀਗੜ੍ਹ 'ਚ ਬੈਠੇ ਵੱਡੇ ਵਕੀਲ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਆਰਐਸ ਬੈਂਸ ਨੇ, ਨਵਕਿਰਨ ਸਿੰਘ ਨੇ, ਜਿਨ੍ਹਾਂ ਨੇ ਬੜਾ ਤਥਾਤਮਿਕ ਵਿਰੋਧ ਕੀਤਾ ਇਸ ਗੱਲ ਦਾ, ਇਹੋ ਜਿਹੇ 5-7 ਵੱਡੇ ਵਕੀਲ ਇਕੱਠੇ ਹੋ ਕੇ ਇੱਕ ਪੈਨਲ ਬਣਾ ਕੇ ਚੀਫ ਜਸਟਿਸ ਨੂੰ ਮਿਲਣ, ਕਿਉਂਕਿ ਉਹਨਾਂ ਦੀ ਗੱਲ ਤਾਂ ਸੁਣੀ ਜਾਂਦੀ ਹੈ, ਗੈਰ ਰਸਮੀ ਵੀ ਮਿਲ ਸਕਦੇ ਆ। ਔਰ ਇਹਦੇ ਉੱਤੇ ਹਾਈ ਕੋਰਟ ਦੇ ਕਿਸੇ ਜੱਜ ਦੀ, ਸਿਟਿੰਗ ਜੱਜ ਦੀ ਨਿਗਰਾਨੀ ਦੇ ਵਿੱਚ ਐਸਆਈਟੀ ਗਠਿਤ ਕਰਵਾ ਕੇ ਜਾਂਚ ਕਰਾਉਣ ਤੇ ਇੱਕ ਇੱਕ ਬੰਦੇ ਨੂੰ ਸੱਦਣ। ਜਿਹੜਾ ਬੰਦਾ ਫੜਨ ਗਿਆ ਸੀ ਸੀਆਈਏ ਸਟਾਫ ਦਾ ਇੰਚਾਰਜ, ਦੂਜਾ ਜਿਹੜਾ ਵਰਦੀਧਾਰੀ ਕਹਿੰਦਾ ਸੀ ਕਿ ਮੈਂ ਤੁਹਾਨੂੰ ਨਹੀਂ ਪੁੱਛਣਾ ਕਿ ਮੈਂ ਕਿੱਥੇ ਬਹਿਣਾ, ਤੂੰ ਕਿਸੇ ਦੇ ਘਰ ਗਿਆ ਭਾਈ, ਤੈਨੂੰ ਕੋਈ ਬਹਿਣ ਲਈ ਕਹਿ ਰਿਹਾ, ਕੋਈ ਘੱਟੋ ਘੱਟ ਇੰਨੀ ਤਾਂ ਕਿ ਜੇ ਤੁਹਾਨੂੰ ਕੋਈ ਬਹਿਣ ਲਈ ਕਹਿ ਰਿਹਾ ਤਾਂ ਤੁਸੀਂ ਉਹਨੂੰ ਥ੍ਰੈਟ ਦੇ ਰਹੇ ਹੋ।
ਅਗਲਾ ਆਪਣੇ ਘਰ ਤਾਂ ਉੱਥੇ ਹੀ ਦੱਸੋ ਜਿੱਥੇ ਉਹਨੇ ਬਿਠਾਉਣਾ ਹੈ, ਉੱਥੇ ਤੁਸੀਂ ਜਾ ਕੇ ਕਿੱਥੇ ਕਿਉਂ ਕਹੋਗੇ ਮੈਨੂੰ ਪਤਾ ਮੈਂ ਕਿੱਥੇ ਬੈਠੂੰਗਾ।
ਮਤਲਬ ਇਹ ਤਾਂ ਐਰੋਗੈਂਸੀ ਦੀ ਸਿਖਰ ਆ ਨਾ, ਕਿਸੇ ਪੁਲਸੀਆ ਧੌਂਸ ਦਾ ਇਸ ਤੋਂ ਉੱਤਮ ਨਮੂਨਾ ਕੀ ਹੋ ਸਕਦਾ? ਮੈਨੂੰ ਲੱਗਦਾ ਕਿ ਜੇਕਰ ਸਾਡੇ ਵਕੀਲ ਭਾਈ ਇਸ ਗੱਲ ਨੂੰ ਅੱਗੇ ਵਧਾਉਣ, ਜੇ ਇਹਨੂੰ ਕੋਰਟ 'ਚ ਲੈ ਕੇ ਜਾਣ ਤੇ ਇਹਦੀ ਇਨਵੈਸਟੀਗੇਸ਼ਨ ਹੋਵੇ ਕਿ ਮਾਮਲਾ ਆਇਆ ਕਿੱਥੋਂ, ਭਾਈ ਇਹ ਕੀ ਹੈ ਸਾਰਾ ਕੁਝ। ਔਰ ਜੇਕਰ ਤੁਸੀਂ ਨਿਯਮ ਕਾਨੂੰਨ ਕਾਇਦੇ ਨਹੀਂ ਦੇਖਣੇ ਤਾਂ ਫਿਰ ਪੰਜਾਬ 'ਚੋਂ ਲੋਕ ਹਿਜਰਤ ਕਰ ਜਾਣ, ਤੁਸੀਂ ਬਹਿ ਲਓ, ਇਹੀ ਤਾਂ ਫਿਰ ਤੁਸੀਂ ਚਾਹੁੰਦੇ ਹੋ ਨਾ। ਸੋ ਮੈਨੂੰ ਲੱਗਦਾ ਕਿ ਇਹਦੇ ਉੱਤੇ ਇੱਕ ਬਿਲਕੁਲ ਸਟੀਕ ਮੂਵ ਹੋਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਗਲਤ ਕਿਸੇ ਨੂੰ ਹੱਥ ਨਾ ਪਾ ਸਕੇ। ਜਿੰਨਾ ਚਿਰ ਸਿਵਲ ਸੁਸਾਇਟੀ ਉੱਠੂਗੀ ਨਹੀਂ, ਓਨਾ ਚਿਰ ਗੱਲ ਬਣਨੀ ਨਹੀਂ। ਤੁਸੀਂ ਇਹ ਸਵਾਲ ਉਠਾਇਆ ਸੀ ਪਹਿਲਾਂ ਵੀ।